ਮੈਂ ਸੰਦੀਪ ਸਿੰਘ ਸੰਨੀ ਵੇਰਕਾ, ਕੌਮੀ ਜਨਰਲ ਸਕੱਤਰ ਯੂਥ Akali Dal ਤੋਂ।
ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਵਿਕਰਮ ਨਾਨਕ ਦੇ?
ਅੱਜ ਜੀ ਬਹੁਤ ਹੀ ਖੁਸ਼ੀ ਦਾ ਦਿਨ ਆ। ਅੱਜ ਸਾਡੇ ਮਾਝੇ ਦੇ ਜਰਨੈਲ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣਾਂ ਨੂੰ ਜ਼ਮਾਨਤ ਮਿਲੀ ਆ। ਅੱਜ ਸਾਡਾ ਯੂਥ ਬਹੁਤ ਹੀ ਪੱਬਾਂ ਭਾਰ ਹੋ ਗਿਆ ਆ, ਜਿਹੜੀ ਕਿ ਝਾੜੂ ਦੀ ਸਰਕਾਰ ਨੇ ਸਾਡੇ ਮੰਤਰੀ ਸਾਹਿਬ ਤੇ ਨਜਾਇਜ਼ ਝੂਠਾ ਪਰਚਾ ਦਿੱਤਾ ਸੀ। ਅੱਜ ਸਾਨੂੰ ਮਾਣਯੋਗ ਕੋਰਟ ਨੇ ਵੱਡੀ ਰਾਹਤ ਦਿੰਦਿਆਂ ਹੋਇਆਂ ਜ਼ਮਾਨਤ ਦਿੱਤੀ ਆ। ਅਸੀਂ ਕੋਰਟ ਦਾ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਸ ਲੜਾਈ ਦੇ ਵਿੱਚ ਸਾਡੀ ਜਿੱਤ ਕਰਾਈ ਆ। ਅਸੀਂ ਬਹੁਤ ਹੀ ਧੰਨਵਾਦੀ ਹਾਂ ਮਾਣਯੋਗ ਕੋਰਟ ਜੀ।
गुरु रामदास जी का धन्यवाद करेंगे। उसके बाद जश्न भी मनाएंगे। परमात्मा की कृपा हुई, सरदार बिक्रम सिंह मजीठिया जो माझे का जरनैल है, वो आज फिर लोगों की सेवा में हाजिर होगा, तो उनको लेने के लिए अभी सभी यहां से रवाना होंगे।
तो कैसी तैयारी की जाएगी उनके welcome के लिए और इस बार इस वक्त घर में कैसा माहौल है उनके?
बहुत आप देख ही रहे, सभी खुशी की लहर है। पूरे पंजाब नहीं, सभी जहां जहां उनके समर्थक है, सभी में खुशी की लहर है। तो उनको वो वहां से अपने घर जाएंगे चंडीगढ़, जिस दिन अमृतसर आएंगे बहुत बड़े लेवल का जश्न मनाएंगे उस दिन।
और आठ महीने आठ महीने जो साल एक तकरीबन साल है, कैसा रहा अकालियों में रोष, मतलब चुप बैठे थे, अब कैसा माहौल है?
देखो, वो देखने वाली बात, सरकार धक्का कर रही थी। सरकार का क्या है, आज भी उठा के फिर ले जाएं चाहे, सरकार के आगे क्या है, लेकिन कितनी देर कर लेंगे जी, अब टाइम इनका एंड आ गया।
बाबा जी ने भी काफी मेहनत की और
बाबा जी ने बहुत बड़ा आज बयान दिया है। उन्होंने बोला भी ये जो भी पर्चा हुआ है ये झूठ का सारा पुलंदा है।
किन किन बाबा जी ने ये बयान?
बाबा जी गुरिंदर सिंह जी ने, ब्यास वालों ने आज उनके साथ, विक्रम जी के साथ मुलाकात भी की और बयान भी दिया उन्होंने बहुत बड़ा।
तो गुरमीन जी वहाँ नाभा में उनके वहाँ,
वो चंडीगढ़ से चल पड़े, मेरी अभी बात हुई उनसे, वो भी चंडीगढ़ से नाभा को तुर पड़े।
तो आज कैसे सेलिब्रेशन की, मिठाई बांट के, ढोल पटाखे?
आज सभी की तो आप देख ही रहे हो, इतनी बड़ी खुशी क्या है, बड़ा भाई आएगा।
ਐਡਵੋਕੇਟ ਬਿਕਰਮਜੀਤ ਬਾਠ। ਦੇਖੋ, ਇਹ ਪ੍ਰਮਾਤਮਾ ਦੀ ਕਿਰਪਾ ਨਾਲ ਬੜੀ ਵੱਡੀ ਰਿਲੀਫ ਮਿਲੀ ਆ ਮਜੀਠੀਆ ਸਾਹਿਬ ਨੂੰ, ਉਹਨਾਂ ਦੇ ਸਮਰਥਕਾਂ ਨੂੰ। ਵੇਖੋ, ਪਿਛਲੀ ਤਰੀਕ ਤੇ ਇਹਨਾਂ ਸਟੇਟ ਨੇ ਜਾਣਬੁੱਝ ਕੇ ਤਰੀਕ ਲਈ ਸੀ ਜਵਾਬ ਫਾਈਲ ਕਰਨ ਵਾਸਤੇ, ਪਰ ਆਨਰੇਬਲ ਕੋਰਟ ਨੇ, ਜੱਜ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਗਲੀ ਤਰੀਕ ਤੇ ਜਵਾਬ ਫਾਈਲ ਹੋਵੇ ਚਾਹੇ ਨਾ ਹੋਵੇ, ਆਰਗੂਮੈਂਟਸ ਹੋਣਗੇ, ਔਰ ਅੱਜ ਆਰਗੂਮੈਂਟਸ ਹੋਏ, ਉਸ ਤੋਂ ਬਾਅਦ ਆਰਡਰ ਹੋਇਆ। ਇਹ ਬਹੁਤ ਵੱਡੀ ਰਿਲੀਫ ਮਿਲੀ ਆ ਮਜੀਠੀਆ ਸਾਹਿਬ ਨੂੰ, ਕਿਉਂਕਿ ਕੇਸ ਬਿਲਕੁਲ ਜਿਹੜਾ ਸੀ ਉਹ ਤੱਥਾਂ ਤੋਂ ਰਹਿਤ ਸੀ, ਝੂਠਾ ਸੀ, ਔਰ ਅੱਜ ਬੇਲ ਮਿਲੀ ਆ। ਇਨ ਫਿਊਚਰ ਮਜੀਠੀਆ ਸਾਹਿਬ ਬਾਅਦ ਚ ਬਰੀ ਵੀ ਹੋਣਗੇ। ਇਹ ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮਜੀਠੀਆ ਸਾਹਿਬ ਜ਼ਮਾਨਤ ਕਰਵਾ ਕੇ ਤੇ ਹਲਕੇ 'ਚ ਆ ਰਹੇ, ਅੱਜ ਸ਼ਾਮਾਂ ਤੱਕ ਉਹਨਾਂ ਦੇ ਬਾਹਰ ਹੋਣਾ ਜੀ।
ਤੇ ਕਿਹੋ ਜਿਹਾ ਮਾਹੌਲ ਜੀ ਉਹਦੇ ਘਰ, ਕਿਸ ਤਰ੍ਹਾਂ ਦੀ ਮਿਠਾਈਆਂ ਵਗੈਰਾ?
ਦੇਖੋ ਜੀ, ਸਮਰਥਕਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ ਔਰ ਇਹ ਸਾਡੇ ਵਾਸਤੇ ਤੇ ਬਹੁਤ ਵੱਡੀ ਰਿਲੀਫ ਹੈ, ਹਲਕੇ ਵਾਸਤੇ ਬਹੁਤ ਵੱਡੀ ਰਿਲੀਫ ਹੈ, ਅਕਾਲੀ ਦਲ ਵਾਸਤੇ ਬੜੀ ਵੱਡੀ ਰਿਲੀਫ ਹੈ। ਅਕਾਲੀ ਦਲ ਨੂੰ ਇਹਦੇ ਨਾਲ ਬੜਾ ਵੱਡਾ ਬੂਸਟ ਮਿਲਣਾ, ਕਿਉਂਕਿ ਸਾਡੇ ਨੌਜਵਾਨ ਲੀਡਰ ਨੇ, ਨੌਜਵਾਨ ਉਹਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ ਫੋਲੋ ਕਰਦੇ ਨੇ, ਇਸ ਕਰਕੇ ਉਹਨਾਂ ਵਾਸਤੇ ਤੇ ਇਹ ਬੜੀ ਵੱਡੀ ਰਿਲੀਫ ਆ ਔਰ ਤੁਸੀਂ ਦੇਖਣਾ ਦਿਨੋਂ ਦਿਨ ਅਕਾਲੀ ਦਲ ਨੂੰ ਬਹੁਤ ਵੱਡਾ ਬੂਸਟ ਮਿਲੇਗਾ।
ਅੱਜ ਜੀ ਮਹਾਰਾਜ ਦੀ ਕਿਰਪਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਹੋਈ ਆ ਕਿ ਜੋ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਝੂਠੇ ਕੇਸ 'ਚ ਫਸਾਇਆ ਸੀ, ਆ ਰਿਹਾ ਝੂਠੇ ਕੇਸ ਫਸਾਇਆ ਸੀ, ਅੱਜ ਗੁਰੂ ਮਹਾਰਾਜ ਕਿਰਪਾ ਕੀਤੀ, ਉਹਨਾਂ ਦੀ ਜ਼ਮਾਨਤ ਹੋ ਗਈ ਆ। ਆ ਵੇਖ ਰਹੇ ਤੁਸੀਂ, ਅੱਜ ਵਿਆਹ ਵਾਂਗੂ ਮਾਹੌਲ ਬਣਿਆ ਪਿਆ ਮਜੀਠੀਆ ਸਾਹਿਬ ਦੀ ਕੋਠੀ ਦੇ ਬਾਹਰ।
ਕਿਸ ਤਰ੍ਹਾਂ ਦਾ ਮਾਹੌਲ ਜੀ, ਇਹ ਮਿਠਾਈਆਂ, ਢੋਲ ਜੇ ਸਭ ਚੱਲ ਰਿਹਾ ਜੀ ਇੱਥੇ?
ਬਹੁਤ ਖੁਸ਼ੀ ਹੋਈ ਹੈ ਜੀ, ਅੱਜ ਸਮਝ ਲਓ ਵਿਆਹ ਵਾਲਾ ਜਿੱਦਾਂ ਮਾਹੌਲ ਆ ਜੀ, ਉਹ ਹੋਇਆ ਪਿਆ ਜੀ। ਅੱਜ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਜੀ।